ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਣੇ ਖਾਲਸਾ ਮਲਟੀ ਸਟੋਰ ਤੇ ਵੀਰ ਗੁਰਮੇਲ ਸਿੰਘ ਜੀ ਹੰਡਿਆਇਆ ਤੋਂ ਪਹੁੰਚੇ ਆ। ਵੀਰ ਜੀਆਂ ਦੇ ਘਰੋਂ ਜੋ ਭੈਣ ਜੀ ਨੇ, ਉਹਨਾਂ ਨੂੰ ਕੁਝ ਦਿੱਕਤਾਂ ਸੀ, ਵਜ਼ਨ ਦੀ ਪ੍ਰੋਬਲਮ ਸੀ ਜਾਂ ਕੁਝ ਹੋਰ ਵੀ ਦਿੱਕਤਾਂ ਸੀ। ਆਪਾਂ ਵੀਰ ਜੀਆਂ ਨੂੰ ਪੁੱਛਦੇ ਹਾਂ। ਹਾਂਜੀ ਵੀਰ ਜੀ, ਕੀ ਕੀ ਦਿੱਕਤ ਸੀਗੀ ਘਰੋਂ?
ਇੱਕ ਤਾਂ ਜੀ ਵਜਨ ਜ਼ਿਆਦਾ ਸੀਗਾ।
ਠੀਕ ਹੈ ਜੀ, ਕਿੰਨਾ ਕੁ ਵਜ਼ਨ ਸੀ?
ਵਜਨ ਹੈਗਾ ਸੀ ਜੀ 80-85 ਕਿਲੋ।
ਠੀਕ ਹੈ ਜੀ, ਤੇ ਹੁਣ ਕਿੰਨਾ ਹੈ ਵਜ਼ਨ?
ਹੁਣ ਜੀ 75 ਕੁ ਕਿਲੋ ਰਹਿ ਗਿਆ ਜੀ।
ਯਾਨੀ ਕਿ 10 ਕਿਲੋ, 10-15 ਕਿਲੋ ਮੈਨੂੰ।
ਹਾਂਜੀ।
10 ਕਿਲੋ ਵਜ਼ਨ ਹੈ ਜਿਹੜਾ ਉਹ ਘਟ ਗਿਆ।
ਤੇ ਬਾਕੀ ਨਾ ਉਹਦੇ ਸਿਰ ਨੂੰ ਇੱਕਦਮ ਚੜ ਜਾਂਦਾ ਸੀਗਾ ਜੀ, ਜਿਵੇਂ ਬੈਠੇ ਆ, ਬੈਠਿਆਂ ਬੈਠਿਆਂ ਦੀ ਸਿਰ ਨੂੰ ਐਂ ਜਿਵੇਂ ਗੈਸ ਚੜ ਜਾਂਦਾ ਸੀ, ਐਂ ਚੜ ਜਾਂਦਾ ਸੀਗਾ।
ਠੀਕ ਹੈ ਜੀ।
ਹੁਣ ਠੀਕ ਹੈ ਜੀ।
ਤੇ ਇਹ ਯਾਨੀ ਕਿ ਜਿਹੜੀ ਆਪਾਂ ਮਿਲਟ ਦੱਸੀ ਸੀ ਖਾਣੇ, ਉਸ ਤਰੀਕੇ ਮਿਲਟ ਖਾ ਰਹੇ ਆ?
ਹਾਂਜੀ।
ਸੋ ਮੇਨ ਗੱਲ ਇਹੀ ਹੈ ਵੀ ਮਿਲਟ ਖਾਣ ਦੇ ਨਾਲ, ਪ੍ਰੋਪਰ ਡਾਈਟ ਨੂੰ ਫਾਲੋ ਕਰਨ ਦੇ ਨਾਲ, ਜਿਹੜੀ ਆਪਾਂ ਅੱਜ ਦੱਸੀ ਸੀ ਉਸ ਡਾਈਟ ਮੁਤਾਬਕ, ਅਤੇ ਭੈਣ ਜੀ ਦਾ ਜਿਹੜਾ ਵਜਨ ਹੈ ਉਹ ਵੀ 10 ਕਿਲੋ ਕਹਿੰਦੇ ਵਜਨ ਘਟ ਗਿਆ, ਤੇ ਨਾਲ ਜਿਹੜੀ ਹੋਰ ਦਿੱਕਤਾਂ ਸੀ ਜਿਵੇਂ ਸਿਰ ਦਰਦ ਦੀ ਹੋ ਗਈ, ਉਹ ਵੀ ਬਿਲਕੁਲ ਠੀਕ ਹੈ। ਸੋ ਮੇਨ ਗੱਲ ਇਹੀ ਹੈ ਕਿ ਇਹਨਾਂ ਅਨਾਜਾਂ ਨੂੰ ਖਾਣ ਦੇ ਨਾਲ ਸਾਰੀਆਂ ਪ੍ਰੋਬਲਮਾਂ ਜਿਵੇਂ BP ਹੋ ਗਿਆ, ਸ਼ੂਗਰ ਹੋ ਗਿਆ, ਕੈਸਟਰੋਲ, ਗਠੀਆ, ਥਾਇਰਾਇਡ, ਮੋਟਾਪਾ ਵਰਗੀਆਂ ਦਿੱਕਤਾਂ ਨੇ, ਬੜੇ ਸਹਿਜੇ ਹੀ ਠੀਕ ਹੋ ਜਾਂਦੀਆਂ ਨੇ, ਜੋ ਡਾਈਟ ਆਪਾਂ ਇੱਥੇ ਖਾਲਸਾ ਮਲਟੀ ਸਟੋਰ ਤੋਂ ਦੱਸਦੇ ਹਾਂ। ਤੇ ਖਾਲਸਾ ਮਲਟੀ ਸਟੋਰ ਦਾ ਜਿਹੜਾ ਐਡਰੈਸ ਹੈਗਾ, ਨਾਨਕੀਆਣਾ ਚੌਂਕ ਤੋਂ ਗੁਰਦੁਆਰਾ ਨਾਨਕੀਆਣਾ ਸਾਹਿਬ ਰੋਡ ਤੇ ਖਾਲਸਾ ਮਲਟੀ ਸਟੋਰ ਚੌਥੇ ਕੱਟ ਤੇ ਸੱਜੇ ਹੱਥ ਬਣਿਆ ਹੋਇਆ ਹੈ। ਤੇ ਸਟੋਰ ਦਾ ਨੰਬਰ ਜਿਹੜਾ ਪਿੱਛੇ ਹੈਗਾ 9592138621। ਤੁਸੀਂ ਇਸ ਨੰਬਰ ਤੇ ਕੰਟੈਕਟ ਕਰਕੇ ਸਟੋਰ ਤੇ ਵਿਜ਼ਿਟ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।